ਬਾਲੋ ਤੇ ਸਹੀ ਜਿਹੜੀ ਬਾਲਣੀ।
ਮੁਰਦਾਬਾਦ! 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 ਜਿੰਦਾਬਾਦ! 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 ਆਵਾਜ਼ ਦੋ! ਹਮ ਏਕ ਹੈਂ। ਆਵਾਜ਼ ਦੋ! ਹਮ ਏਕ ਹੈਂ। ਆਵਾਜ਼ ਦੋ! ਹਮ ਏਕ ਹੈਂ।
ਪੁਰਾਣੀ ਪੈਨਸ਼ਨ ਸਕੀਮ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ। ਬਹਾਲ ਕਰੋ, ਬਹਾਲ ਕਰੋ।
ਭਰਾਵਾ। ਟੈਟ ਦੀ ਸ਼ਰਤ
ਬਾਲ ਕੇ ਥੱਲੇ ਰੱਖ ਦੋ।
ਟੈਟ ਦੀ ਸ਼ਰਤ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਅਧਿਆਪਕ ਪੱਖੀ ਫੈਸਲੇ ਲਾਗੂ ਕਰੋ।
ਬਾਕੀ ਪਿੱਛੇ ਖੜੇ ਹੋ ਜਾਓ ਉਦਾਂ ਹੀ।
ਨੂੰ ਤਬਾਹ
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਟੈਟ ਦੀ ਸ਼ਰਤ ਖਤਮ ਕਰੋ। ਖਤਮ ਕਰੋ, ਖਤਮ ਕਰੋ। ਟੈਟ ਦੀ ਸ਼ਰਤ ਖਤਮ ਕਰੋ। ਖਤਮ ਕਰੋ, ਖਤਮ ਕਰੋ। ਅਧਿਆਪਕ ਏਕਤਾ ਜ਼ਿੰਦਾਬਾਦ! ਜ਼ਿੰਦਾਬਾਦ!
ਜੋਸ਼ ਰੱਖੋ ਕੰਮ ਖਿੱਚ।
ਮੁਰਦਾਬਾਦ, ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਟੈਟ ਦੀ ਸ਼ਰਤ ਖਤਮ ਕਰੋ। ਖਤਮ ਕਰੋ, ਖਤਮ ਕਰੋ। ਬਿਨਾਂ ਸ਼ਰਤ ਖਤਮ ਕਰੋ। ਖਤਮ ਕਰੋ, ਖਤਮ ਕਰੋ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਹਾਏ ਹਾਏ। ਟੈਟ ਦੀ ਸ਼ਰਤ ਖਤਮ ਕਰੋ। ਖਤਮ ਕਰੋ, ਖਤਮ ਕਰੋ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਅਧਿਆਪਕ ਏਕਤਾ ਜ਼ਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਖਤਮ ਕਰੋ।
ਖਤਮ ਕਰੋ, ਖਤਮ ਕਰੋ।
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਰੇ ਪੂਰੇ ਪਠਾਨਕੋਟ ਜ਼ਿਲ੍ਹੇ ਦੇ ਜਿਹੜੇ ਅਧਿਆਪਕ, ਹਰ ਤਰ੍ਹਾਂ ਹਰ ਵਰਗ ਦਾ ਅਧਿਆਪਕ ਇਕੱਠਾ ਹੋਇਆ ਹੈ। ਸਾਡੇ ਇੱਥੇ ਜਿਹੜਾ ਆਉਣ ਦਾ ਮੇਨ ਕਾਰਨ ਇਹ ਹੈ, ਜਿਹੜਾ ਕੇਂਦਰ ਸਰਕਾਰ ਨੇ ਔਰ ਜਿਹੜਾ ਇੱਕ ਪੰਜਾਬ ਸਰਕਾਰ ਨੇ ਜਿਹੜਾ ਸੁਪਰੀਮ ਕੋਰਟ ਦੀ ਜਜਮੈਂਟ ਨੂੰ ਆਧਾਰ ਮੰਨ ਕੇ ਵੀ ਟੈਟ ਕੰਪਲਸਰੀ ਕਰ ਦਿੱਤਾ ਹੈ। ਦੇਖੋ, ਟੈਟ ਜਿਹੜਾ ਹੈ ਨਾ, ਇਹ ਐਲੀਜੀਬਿਲਟੀ ਟੈਸਟ ਹੈ, ਟੀਚਰ ਐਲੀਜੀਬਿਲਟੀ ਟੈਸਟ। ਟੀਚਰ ਨੂੰ ਐਲੀਜੀਬਲ ਹੋਣ ਵਾਸਤੇ ਟੈਸਟ ਹੁੰਦਾ, ਤੇ ਜਿਹੜੇ ਅੱਗੇ ਟੀਚਰ ਨੇ ਉਹਨਾਂ ਦਾ ਕਾਹਦਾ ਐਲੀਜੀਬਿਲਟੀ ਹੋਇਆ? 20-20, 25-25 ਸਾਲ ਤੋਂ ਜਿਹੜੇ ਅਧਿਆਪਕ ਨੌਕਰੀ ਤੇ ਕੰਮ ਕਰਦੇ ਪਏ ਨੇ, ਉਹਨਾਂ ਵਾਸਤੇ ਕੰਡੀਸ਼ਨ ਲਗਾ ਦਿੱਤੀ ਹੈ ਵੀ ਜਿਹੜੇ 5 ਸਾਲ ਤੋਂ ਬਾਅਦ ਜਿਹਨਾਂ ਦੀ ਜੌਬ ਰਹਿੰਦੀ ਹੈ, ਅਗਰ ਉਹ 2 ਸਾਲ ਵੀ ਟੈਟ ਪਾਸ ਨਹੀਂ ਕਰਨਗੇ ਤਾਂ ਉਹਨਾਂ ਨੂੰ ਨੌਕਰੀ ਤੋਂ ਹੱਥ ਧੋਣਾ ਪੈ ਸਕਦਾ। ਇਹ ਬਹੁਤ ਹੀ ਮਾੜਾ ਡਿਸੀਜਨ ਹੈ, ਮੰਨਿਆ ਸੁਪਰੀਮ ਕੋਰਟ ਦਾ ਡਿਸੀਜਨ ਹੈ, ਸਰਕਾਰਾਂ ਦੀ ਮਜਬੂਰੀ ਹੋ ਸਕਦੀ ਹੈ, ਪਰ ਜਿਹੜੀ ਸਾਡੀ ਸਰਕਾਰ ਹੈ, ਪੰਜਾਬ ਦੀ ਸਰਕਾਰ, ਕੇਂਦਰ ਦੀ ਸਰਕਾਰ ਸੰਵਿਧਾਨਕ ਸੋਧ ਕਰੇ, ਪਾਰਲੀਮੈਂਟ 'ਚ ਐਕਟ ਲਿਆਵੇ। ਜਦੋਂ ਤੱਕ ਇਹ ਜਿਹੜਾ ਅਧਿਆਪਕ ਵਿਰੋਧੀ ਫੈਸਲਾ ਲਾਗੂ ਨਹੀਂ, ਸਰਕਾਰ ਵਾਪਸ ਨਹੀਂ ਲਏਗੀ, ਸਾਡਾ ਸੰਘਰਸ਼ ਜਾਰੀ ਰਹੇਗਾ। ਅੱਜ ਅਸੀਂ ਪਠਾਨਕੋਟ ਇਕੱਠੇ ਹੋਏ ਹਾਂ, ਮੁੜ ਕੇ ਅਸੀਂ ਪੰਜਾਬ ਲੈਵਲ ਦੇ ਅਨੰਦਪੁਰ ਸਾਹਿਬ ਇਕੱਠੇ ਹੋਵਾਂਗੇ। ਜੇ ਹੋਇਆ ਦਿੱਲੀ ਤੱਕ ਵੀ ਮਾਰਚ ਕਰਾਂਗੇ, ਕਿਉਂਕਿ ਇਹ 25 ਲੱਖ ਅਧਿਆਪਕਾਂ ਦਾ ਮਸਲਾ ਹੈ, ਪੂਰੇ ਇੰਡੀਆ ਦੇ ਅਧਿਆਪਕਾਂ ਦਾ ਮਸਲਾ ਹੈ, ਇਕੱਲੇ ਪਠਾਨਕੋਟ ਜਾਂ ਪੰਜਾਬ ਦੇ ਅਧਿਆਪਕਾਂ ਦਾ ਮਸਲਾ ਨਹੀਂ ਹੈ। ਔਰ ਇਹ ਬਿਲਕੁਲ ਗੈਰ ਵਾਜਬ ਫੈਸਲਾ ਹੈ, ਬਿਲਕੁਲ ਨਵੇਂ ਬੱਚਿਆਂ ਵਾਸਤੇ ਲਾਗੂ ਹੋ ਸਕਦਾ ਹੈ। ਕੋਈ ਵੀ ਕਾਨੂੰਨ ਜਿਹੜਾ ਹੈ 1/9/25 ਨੂੰ ਲਾਗੂ ਹੋਇਆ, ਉਸ ਤੋਂ ਅੱਗੇ ਤੁਸੀਂ ਕਰੋ, ਬੈਕ ਡੇਟ ਤੋਂ ਕਦੇ ਵੀ ਕੋਈ ਫੈਸਲਾ ਲਾਗੂ ਨਹੀਂ ਹੋ ਸਕਦਾ। ਅਸੀਂ ਪੁਰਜ਼ੋਰ ਸਰਕਾਰ ਦਾ ਵਿਰੋਧ ਕਰਾਂਗੇ।
ਔਰ ਸਰਕਾਰ ਤੇ ਦਬਾਅ ਪਾਵਾਂਗੇ ਕਿ ਇਸ ਸੁਪਰੀਮ ਕੋਰਟ ਦੇ ਫੈਸਲੇ ਨੂੰ ਬਦਲਣ ਵਾਸਤੇ ਜੋ ਕਾਰਵਾਈ ਬਣਦੀ ਹੈ, ਚਾਹੇ ਪੰਜਾਬ ਸਰਕਾਰ ਕਰਦੀ ਹੈ, ਚਾਹੇ ਕੇਂਦਰ ਸਰਕਾਰ ਬਣਦੀ ਹੈ, ਤੁਰੰਤ ਨੂੰ ਕੀਤਾ ਜਾਏ ਔਰ ਅਧਿਆਪਕਾਂ ਨੂੰ ਰਾਹਤ ਦਵਾਈ ਜਾਏ ਔਰ ਇਹਨਾਂ ਦੇ ਮਾਨ ਸਨਮਾਨ ਦੀ ਰਾਖੀ ਕੀਤੀ ਜਾਏ। ਧੰਨਵਾਦ।
ਅੱਜ ਅਸੀਂ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਵੱਲੋਂ ਜਿਹੜਾ ਨਵਾਂ ਫਰਮਾਨ ਜਿਹੜਾ ਹੈ ਸੁਪਰੀਮ ਕੋਰਟ ਵੱਲੋਂ, ਮਾਨਯੋਗ ਸੁਪਰੀਮ ਕੋਰਟ ਵੱਲੋਂ, ਤੇ ਉਹਨਾਂ ਨੂੰ ਇੰਡੋਰਸ ਕਰਦੇ ਹੋਇਆਂ ਲੋਕਾਂ ਦੇ ਉੱਤੇ ਨਵਾਂ ਮੁੱਦਾ ਜਿਹੜਾ ਪਾਇਆ ਜਾ ਰਿਹਾ ਹੈ। 20-20 ਸਾਲਾਂ ਤੋਂ ਕੰਮ ਕਰਦੇ ਅਧਿਆਪਕਾਂ ਦੇ ਉੱਤੇ ਟੈਟ ਦੀ ਸ਼ਰਤ ਲਗਾਈ ਜਾ ਰਹੀ ਹੈ। ਅਸੀਂ ਇੱਥੇ ਅੱਜ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਕੋਈ ਵੀ ਅਧਿਆਪਕ ਸਰਕਾਰ ਦੀਆਂ ਸ਼ਰਤਾਂ ਮੰਨ ਕੇ ਹੀ ਸਕੂਲ 'ਚ ਵੜਿਆ ਸੀਗਾ, ਕੋਈ ਪਿਛਲੇ ਦਰਵਾਜ਼ੇ ਸਕੂਲ 'ਚ ਨਹੀਂ ਆਇਆ। ਇਸ ਵੇਲੇ ਨਵੀਂ ਸ਼ਰਤ ਲਾਣਾ ਬਿਲਕੁਲ ਗੈਰ ਵਾਜਬ ਹੈ, ਗੈਰ ਸੰਵਿਧਾਨਕ ਹੈ। ਦੂਜੀ ਗੱਲ, ਜੇ ਸਰਕਾਰ ਨੇ ਸੁਪਰੀਮ ਕੋਰਟ ਦੇ ਫੈਸਲੇ ਹੀ ਲਾਗੂ ਕਰਨੇ ਆ ਤੇ ਇਹ ਫੈਸਲੇ ਅਧਿਆਪਕਾਂ ਦੇ ਹੱਕਾਂ 'ਚ ਬਹੁਤ ਵਾਰ ਆ ਚੁੱਕੇ ਆ। ਸਰਕਾਰ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰੇ, ਪੈਂਡਿੰਗ ਡੀਏ ਦੇ, ਫਿਰ ਇਹ ਸਾਰਾ ਕੰਮ ਕਰਦੀ ਹੈ ਸਰਕਾਰ। ਤੇ ਇਸ ਕਰਕੇ ਜਿਹੜੇ ਫੈਸਲੇ ਮਾਨਯੋਗ ਸੁਪਰੀਮ ਕੋਰਟ ਵੱਲੋਂ ਅਧਿਆਪਕਾਂ ਦੇ ਵਿਰੋਧ 'ਚ ਲਏ ਗਏ ਆ, ਉਹਨੂੰ ਤੁਰੰਤ ਲਾਗੂ ਕਰਦੇ ਆ ਤੇ ਜਿਹੜੇ ਹੱਕ 'ਚ ਆ, ਉਹ ਨਹੀਂ ਲਾਗੂ ਕਰ ਰਹੇ। ਪੰਜਾਬ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਜਿਹੜਾ ਵਾਅਦਾ ਅਧਿਆਪਕਾਂ ਨਾਲ, ਮੁਲਾਜ਼ਮਾਂ ਨਾਲ ਕਰਕੇ ਸੱਤਾ 'ਚ ਆਏ ਸੀਗੇ, ਉਹ ਵਾਅਦਾ ਸੀਗਾ ਪੁਰਾਣੀ ਪੈਨਸ਼ਨ ਬਹਾਲ ਕਰਨ ਦਾ, ਉਹਨੂੰ ਸਰਕਾਰ ਤੁਰੰਤ ਬਹਾਲ ਕਰੇ। ਧੰਨਵਾਦ ਜੀ।
ਜੇਕਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਅਗਲਾ ਸਟੈਪ ਕੀ ਰਹੇਗਾ?
ਪੰਜਾਬ ਦੇ ਇਸ ਭਖਵੇਂ ਮਸਲੇ ਦੇ ਲਈ, ਇਸ ਮਸਲੇ ਦੇ ਲਈ, ਇਹਨੂੰ ਖਾਰਜ ਕਰਨ ਦੇ ਲਈ ਪੰਜਾਬ ਦੀਆਂ ਸਾਰੀਆਂ ਹੀ ਸੰਘਰਸ਼ੀਲ ਜਥੇਬੰਦੀਆਂ ਇੱਕ ਪਲੇਟਫਾਰਮ ਦੇ ਥੱਲੇ ਸਾਂਝਾ ਅਧਿਆਪਕ ਮੋਰਚਾ ਬੈਨਰ ਦੇ ਹੇਠ 22 ਤਰੀਕ ਨੂੰ ਅਨੰਦਪੁਰ ਸਾਹਿਬ ਵਿਖੇ ਆਪਣੇ ਸਿੱਖਿਆ ਮੰਤਰੀ ਦੇ ਹਲਕੇ ਦੇ ਵਿੱਚ ਇਸ ਨੂੰ ਖਾਰਜ ਕਰਾਉਣ ਦੇ ਲਈ, ਫੌਰੀ ਤੌਰ ਤੇ ਖਾਰਜ ਕਰਾਉਣ ਲਈ 22 ਤਰੀਕ ਨੂੰ ਉੱਥੇ ਵੱਡਾ ਪ੍ਰੋਗਰਾਮ ਦਿੱਤਾ ਹੋਇਆ ਹੈ। ਜੇਕਰ ਸਰਕਾਰ ਨੇ ਇਹ ਫੈਸਲਾ ਵਾਪਸ ਨਾ ਲਿਆ ਤੇ ਆਉਣ ਵਾਲੇ ਦਿਨਾਂ 'ਚ ਇਹ ਸੰਘਰਸ਼ ਤਿੱਖਾ ਤੇ ਬੱਝਵੇਂ ਰੂਪ 'ਚ ਲਗਾਤਾਰ ਤੇ ਚੱਲੇਗਾ ਜੀ। ਧੰਨਵਾਦ।